ਅੱਜ ਜੀ ਸਰਦਾਰ ਜੋਗਰਾਜ ਸਿੰਘ ਤੇ ਸਰਦਾਰ ਸੁਰਜਨ ਸਿੰਘ ਉਹਨਾਂ ਦੇ ਗ੍ਰਹਿ ਆਏ ਹਾਂ ਜੀ। ਅਸੀਂ ਕੱਲ ਸਰਦਾਰ ਧਰਮਿੰਦਰ ਸਿੰਘ ਬਾਠ ਹੋਣਾ, ਪ੍ਰੈਸ ਰਿਪੋਰਟਰ ਫਤਿਹਗੜ੍ਹ ਚੂੜੀਆਂ ਤੋਂ ਕਵਰਿੰਗ ਕੀਤੀ ਸੀ ਤੇ ਉਹਨਾਂ ਨੂੰ ਵੇਖ ਕੇ ਸਾਡੇ ਸਰਦਾਰ ਵਰਿੰਦਰ ਸਿੰਘ ਘੁੰਮਣ ਸਾਹਿਬ ਜਲੰਧਰ ਤੋਂ ਆਪਣੀ ਟੀਮ ਨਾਲ ਅੱਜ ਜਿਹੜੀ ਆਪਣੀ ਹੜ੍ਹਾਂ ਦੀ ਸਹਾਇਤਾ ਲੈ ਕੇ ਆਏ ਆ। ਅੱਗੇ ਅਵੀਰ ਜੀ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਥੋੜ੍ਹੇ ਜਿਹੇ ਵਿਚਾਰ ਦਿਓ।
ਤੁਸੀਂ ਦੇਖ ਸਕਦੇ ਹੋ ਪਿੱਛੇ ਇਹ ਹੜ੍ਹ ਤਾਂ ਜਿਹੜੇ ਬਰਬਾਦੀ ਕਰਕੇ ਗਏ ਨੇ, ਉਸ ਤੋਂ ਬਾਅਦ ਦਾ ਮੰਜ਼ਰ ਹੈ ਵੀ ਕਿਚਨ ਕੀ ਤੁਸੀਂ ਜਿਹੜੀ ਪਿੱਛੇ ਟੁੱਟ ਗਈ ਹੈ। ਆ ਪਿੱਛੇ ਬਾਈ ਦਾ ਯੋਗਰਾਜ ਜੀ ਨਾਂ ਦੱਸਿਆ ਜੀ, ਇਹਨਾਂ ਦਾ ਇੱਥੇ ਸ਼ੈੱਡ ਸੀਗਾ ਪਸ਼ੂਆਂ ਦਾ ਬਣਾਇਆ ਔਰ ਪੂਰਾ ਦਾ ਪੂਰਾ ਸ਼ੈੱਡ ਜਿਹੜਾ ਡਿਸਟਰੋਏ ਹੋ ਗਿਆ। ਤੁਸੀਂ ਵਿੱਚ ਟਰੈਕਟਰ ਵੀ ਦੇਖ ਸਕਦੇ ਹੋ ਵੀ ਪਾਣੀ ਨੇ ਜੋ ਮਾਰ ਕੀਤੀ ਹੈ, ਉਹਦੇ ਨਾਲ ਬਹੁਤ ਜ਼ਿਆਦਾ ਉਜਾੜਾ ਹੋਇਆ। ਪਰ ਕਹਿੰਦੇ ਵੀ ਕੁਦਰਤ ਦੀ ਕਰੋਪੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਔਰ ਸਾਰੇ ਜਿਹੜੇ ਪੰਜਾਬੀ ਨੇ ਇਸ ਦਾ ਫੇਸ ਕਰ ਰਹੇ ਨੇ, ਇਸ ਵੇਲੇ ਮੁਕਾਬਲਾ ਕਰ ਰਹੇ ਨੇ। ਸੋ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਸਾਰੇ ਸੱਜਣ ਮਿੱਤਰ ਨਾਲ ਤੁਸੀਂ ਦੇਖ ਸਕਦੇ ਹੋ ਕਿ ਵੀਰ ਅਸੀਂ ਆਏ ਹਾਂ ਇੱਥੇ ਕਿ ਜਿੰਨਾ ਵੀ ਅਸੀਂ ਵੀ ਕੰਟਰੀਬਿਊਟ ਕਰ ਸਕਦੇ ਹਾਂ, ਜੋ ਹੈਲਪ ਕਰ ਸਕਦੇ ਹਾਂ ਇਹੋ ਜਿਹੇ ਪਰਿਵਾਰਾਂ ਦੀ, ਉਹ ਜ਼ਰੂਰ ਕਰੀਏ ਅਸੀਂ। ਮੇਰੀ ਵੀ ਕੁਝ ਹੈਲਥ ਇਸ਼ੂਜ਼ ਚੱਲ ਰਹੇ ਸੀ, ਇੰਜਰੀ ਸੀਗੀਆਂ ਔਰ ਇਸ ਤੋਂ ਪਹਿਲਾਂ ਮੈਂ ਨਹੀਂ ਨਿਕਲ ਸਕਿਆ। ਪਰ ਹੁਣ ਸਾਡੀ ਕੋਸ਼ਿਸ਼ ਹੈ ਵੀ ਇਸ ਵੇਲੇ ਪਾਣੀ ਉਤਰਨ ਤੋਂ ਬਾਅਦ ਹੋਰ ਜੋ ਵੀ ਇਲਾਕੇ ਦੇ ਲੋਕਾਂ ਨੂੰ ਜਾਂ ਇੱਥੋਂ ਦੇ ਲੋਕਾਂ ਨੂੰ ਜਿਹੜੀਆਂ ਵੀ ਜ਼ਰੂਰਤਾਂ ਖਾਸ ਕਰਕੇ ਨੇ, ਉਹਨਾਂ ਵਿੱਚ ਕੁਛ ਨਾ ਕੁਛ ਅਸੀਂ ਯੋਗਦਾਨ ਪਾ ਸਕੀਏ। ਤੇ ਬਾਪੂ ਜੀ, ਫਿਕਰ ਨਹੀਂ ਕਰਨੀ, ਅਸੀਂ ਜਿੰਨੇ ਜੋਗੇ ਹੈਗੇ ਆ ਤੁਹਾਡੇ ਨਾਲ ਖੜੇ ਆ।
ਜੀ, ਇੱਕ ਮੈਸੇਜ ਸਾਰਿਆਂ ਨੂੰ ਇਹ ਦੇ ਦਿਓ ਵੀ ਤੇ ਪਰਸਨਲੀ ਵਿਜ਼ਿਟ ਕਰਕੇ ਨਾ ਵੀ ਜਿੰਨਾ ਲੋੜਵੰਦ ਉਹਨਾਂ ਤੱਕ ਪਹੁੰਚਿਆ ਜਾਵੇ।
ਹਾਂ, ਕਿਉਂਕਿ ਮੈਂ ਇੱਥੇ ਪਰਸਨਲੀ ਵਿਜ਼ਿਟ ਇਸੇ ਕਰਕੇ ਕਰਨ ਆਇਆ ਵੀ ਦੇਖਿਆ ਸਕੀਏ ਵੀ ਕਿੱਥੇ ਕਿੱਥੇ ਕੀ ਹਾਲਾਤ ਨੇ ਔਰ ਜਿਹੜਾ ਸਮਾਨ ਸਮੱਗਰੀ ਸਹੀ ਲੋਕਾਂ ਤੱਕ ਪਹੁੰਚ ਰਹੀ ਹੈ ਕਿ ਨਹੀਂ, ਕਿਉਂਕਿ ਬਾਹਰ ਬਹੁਤ ਸਾਰੇ NRI ਵੀਰ ਮੇਰੇ ਬੈਠੇ ਹੋਏ ਜਿਹੜੇ ਮੈਨੂੰ ਕਹਿ ਰਹੇ, ਬਾਈ ਜੀ ਤੁਸੀਂ ਪਹਿਲਾਂ ਜਾ ਕੇ ਦੇਖੋ, ਫਿਰ ਉਸ ਤਰੀਕੇ ਨਾਲ ਅਸੀਂ ਜਿਹੜਾ ਵੀ ਰਾਸ਼ੀ ਜਿਹੜੀ ਭੇਜ ਸਕੀਏ ਜਾਂ ਜਿਹੜੀ ਹੋਰ ਮਦਦ ਆ ਭੇਜ ਸਕੀਏ। ਸੋ ਸਭ ਤੋਂ ਪਹਿਲਾਂ ਤਾਂ ਹੋਰ ਜਿੰਨੇ ਵੀਰ ਭਰਾ ਆਉਣਾ ਚਾਹੁੰਦੇ ਨੇ, ਪਿੱਛੇ ਬਾਈ ਦਾ ਸ਼ੈੱਡ ਬਿਲਕੁਲ ਡਿਸਟਰੋਏ ਹੋ ਗਿਆ, ਇੱਥੇ ਜ਼ਰੂਰ ਪਹੁੰਚੋ, ਇਹਨਾਂ ਦੀ ਹੈਲਪ ਕਰੋ। ਇਹਨਾਂ ਦੇ ਜਿਹੜੇ ਪਸ਼ੂ ਨੇ ਉਹ ਇਸ ਵੇਲੇ ਧੁੱਸੀ ਤੇ ਬੱਝੇ ਹੋਏ ਨੇ ਔਰ ਉਹਨਾਂ ਵਾਸਤੇ ਅਸੀਂ ਵੀ ਚਾਰਾ, ਚੋਖਰ, ਹੋਰ ਵੀ ਬਾਕੀ ਚੀਜ਼ਾਂ ਲੈ ਕੇ ਆਏ, ਸਮੱਗਰੀ ਲੈ ਕੇ ਆਏ ਹਾਂ। ਔਰ ਕੋਸ਼ਿਸ਼ ਇਹੀ ਕਰੋ ਕਿ ਜਿਹੜੀ ਚੀਜ਼ ਹੈ ਉਹ ਜਿਹਨੂੰ ਇਸ ਵੇਲੇ ਲੋੜ ਹੈ ਉਹਦੇ ਤੱਕ ਪਹੁੰਚੇ, ਨਾ ਕਿ ਹੋਰ ਲੋਕ ਉਹਨੂੰ ਬਲੈਕਿੰਗ ਕਰ ਸਕਣ ਜਾਂ ਉਹਦੀ ਖਰਾਬੀ ਹੋ ਸਕੇ। ਸੋ ਇੰਨੀ ਕੁ ਬੇਨਤੀ ਹੈ ਜੀ, ਸਾਡੇ ਵੱਲੋਂ ਛੋਟਾ ਜਿਹਾ ਯੋਗਦਾਨ ਪ੍ਰਵਾਨ ਕਰਿਓ। ਬਾਕੀ ਬਾਪੂ ਜੀ ਕੋਈ ਨਹੀਂ, ਪਰਵਾਹ ਨਹੀਂ ਕਰਨੀ, ਠੀਕ ਹੈ ਜੀ, ਚੜ੍ਹਦੀ ਕਲਾ 'ਚ ਰਹਿਣਾ। ਗੁਰੂ ਦੇ ਸਿੰਘ ਤਾਂ ਵੈਸੇ ਹੀ ਨਹੀਂ ਪਰਵਾਹ ਕਰਦੇ ਕਿਸੇ ਚੀਜ਼ ਦੀ, ਜੋ ਹੈ ਉਹਦੇ ਹੁਕਮ ਦੇ ਨਾਲ ਹੈ ਔਰ ਬਾਕੀ ਸਾਰਾ ਪੰਜਾਬ, ਸਾਡੇ ਪੰਜਾਬੀ ਭਰਾ ਤੁਹਾਡੇ ਨਾਲ ਖੜੇ ਆ।
ਠੀਕ ਹੈ।
ਹਾਂ, ਤੁਸੀਂ ਲੋੜ ਦੱਸੋ ਕਿਹੜੀ ਚੀਜ਼ ਦੀ ਹੈਗੀ ਹੈ, ਕੋਈ ਗੱਲ ਨਹੀਂ।
ਲੈ ਰਹੇ ਜੋ ਆਇਆ।
ਨਹੀਂ, ਕੋਈ ਗੱਲ ਨਹੀਂ, ਕਿਸੇ ਹੋਰ ਵੀ ਚੀਜ਼ ਦੀ ਲੋੜ ਆ ਵੀ ਦੱਸੋ ਤੁਸੀਂ, ਠੀਕ ਹੈ ਨਾ? ਹਾਂ।
ਸਭ ਠੀਕ।
ਹਾਂ, ਬਹੁਤਾ ਨਹੀਂ ਕਰ ਸਕਦੇ ਪਰ ਜਿੰਨੇ ਜੋਗੇ ਹੈਗੇ ਅਸੀਂ ਖੜੇ ਹਾਂ ਜੀ ਨਾ। ਹਾਂ।
ਜੀ, ਜਿੰਨਾ ਸੇਵਾ ਇਹਨਾਂ ਕਰ ਦਿੱਤਾ ਨਾ ਲੋਕਾਂ ਦਾ, ਲਗਭਗ ਜਿਹੜਾ ਘਰਾਂ ਦਾ ਸਮਾਨ ਸੀ, ਜਿਹੜਾ ਪਾਣੀ ਇੱਕਦਮ ਚੜਿਆ ਤੇ ਕੋਈ ਕੱਢ ਹੀ ਨਹੀਂ ਪਾਇਆ। ਅਗੋਂ ਇਹ ਤੇ ਸ਼ੁਕਰ ਹੋਇਆ ਵੀ ਪਾਣੀ ਸਵੇਰੇ 6 ਵਜੇ, 6:15 ਵਜੇ ਉਹ ਸਾਹਮਣੇ ਵਾਲਾ ਬੰਨ ਟੁੱਟਾ।
ਹਾਂ ਹਾਂ ਤਾਂ ਕੋਈ ਪਤਾ ਨਹੀਂ
ਅਗਰ ਰਾਤ 12 ਵਜੇ ਟੁੱਟ ਜਾਂਦਾ ਤੇ ਪਸ਼ੂ ਜ਼ਿਆਦਾ ਮਰ ਜਾਣਾ।
ਇਹ ਹੋਰ ਮੁਸ਼ਕਲ ਹੋ ਜਾਣੀ।
ਜ਼ਿਆਦਾ।
ਤੇ ਲੋਕਾਂ ਨੇ ਸਭ ਤੋਂ ਪਹਿਲਾਂ ਆਪਣੇ ਪਸ਼ੂ ਕੱਢੇ ਬਾਹਰ ਤੇ ਇਹ ਤਾਂ ਪਹਿਲਾਂ ਲੇਟ ਕੱਢੇ ਕਿਉਂਕਿ ਸਾਡੇ ਅੱਗੇ ਇਹ ਤੁਸੀਂ ਬੰਨ ਸੀਗਾ ਤੇ ਜ਼ਮੀਨ ਤੋਂ ਉੱਚਾ ਸੀਗਾ ਵੀ ਮੇਰੇ ਤੇ ਪਾਣੀ ਨਹੀਂ ਚੜਨਾ।
ਦਿਨੇ ਟੁੱਟਾ।
ਇਹ ਚਾਰਾ ਇੱਥੇ ਚਾਰ ਪੁੱਟ ਕੇ, ਤੂੜੀ ਪੁੱਟ ਕੇ 4 ਦਿਨ ਦਾ ਰਾਸ਼ਨ ਇਕੱਠਾ ਕਰਨ ਦੇ ਤੇ ਸਾਹਮਣੇ ਘੌਰ ਪਿਆ ਇੱਕਦਮ।
ਮੇਰੇ ਫਾਦਰ ਸਾਹਿਬ ਇਹਨਾਂ ਦੀ ਮਿਹਨਤ ਸਾਰੀ ਛੱਤ
ਫਿਰ ਇਹਨਾਂ ਫਿਰ ਡੇਰੇ ਵਾਲੇ ਮਦਦ ਕੀਤੀ ਆਣ ਕੇ। ਇਹ ਵੀ ਇਕੱਲਾ ਸੀਗਾ, ਰਹਿ ਗਿਆ। ਇਹ ਟਰੈਕਟਰ ਸਟਾਰਟ ਕੀਤਾ, ਇੱਥੇ ਖੜਾ ਉੱਚੇ ਥਾਂ ਕੀਤਾ ਸੀ, ਮੁੜ ਕੇ ਸਟਾਰਟ ਹੀ ਨਹੀਂ ਹੋਇਆ ਟਰੈਕਟਰ। ਕਿਸਮਤ ਗਿਆ ਹੱਥ ਕੰਬ ਕੇ ਕੀ ਹੋਇਆ ਕਿ ਪਾਣੀ ਇਹ ਮੋਟਰਸਾਈਕਲ ਦਾ ਆਪਣਾ ਨਹੀਂ ਇੱਥੇ ਖੜਾ ਸੀਗਾ, ਗਾਈਆਂ ਬੰਨਣ ਗਿਆ ਉਧਰ, ਮੁੜ ਕੇ ਅੰਦਰ ਆ ਹੀ ਨਹੀਂ ਪਾਇਆ, ਉੱਥੇ ਹੀ ਰਿਹਾ ਫਿਰ।
ਹਾਂ।
ਇੰਨਾ ਤੇਜ਼ 5-10 ਮਿੰਟਾਂ 'ਚ ਇੰਨਾ ਕੀ ਟਾਈਮ ਜਿੰਨਾ ਗੱਲ ਕਰਦੇ ਇੰਨਾ ਟਾਈਮ ਮਿਲਿਆ।
15-15 ਫੁੱਟ ਥੱਲੇ ਟੋਆ ਪੈ ਗਿਆ, ਸੜਕ ਪੁੱਟੀ ਗਈ।
ਆ ਵੇਖ ਲਓ, ਇੱਥੋਂ ਤੇ ਲੰਘਣਾ ਕਿੱਥੋਂ ਜੇ ਇਹ ਇੱਥੋਂ
ਉੱਥੇ ਤੇ ਪੈਲੀ ਤੇ 25 ਫੁੱਟ ਹੋਇਆ ਡੂੰਘਾ ਟੋਇਆ ਉੱਥੇ।
ਉਹ ਜਿੱਥੋਂ ਟੁੱਟ।